ਹਾਂਜੀ, ਉਹ ਜਿਹੜੀ ਕੰਚਨ ਕੁਮਾਰੀ ਸੀ, ਅਸ਼ਲੀਲਤਾ ਫੈਲਾਉਂਦੀ ਸੀ, ਨੰਗੇਜਪਣਾ ਦਿਖਾਉਂਦੀ ਸੀ, ਉਹਦੀ ਰਿਪੋਰਟ ਆ ਗਈ ਹੈ। ਇੱਕ ਨਾ ਸਾਡੇ Punjab ਦਾ ਗੋਲਕ ਚੋਰ ਹੈ, ਸਾਰਿਆਂ ਨੂੰ ਪਤਾ ਹੈ। ਉਸ ਬੰਦੇ ਨੂੰ ਮੈਂ ਕਹਿਣਾ ਚਾਹਣਾ ਕਿ ਭਰਾਵਾ ਹੁਣ ਦੱਸ ਕੌਣ ਗਲਤ ਹੈ। ਹੁਣ ਰਿਪੋਰਟ ਵੀ ਗਲਤ ਤਿਆਰ ਕਰਤੀ ਹੋਣੀ। ਕਿਉਂ ਐਵੇਂ ਖੱਚਾਂ ਭੋਰਦਾ ਹੁੰਦਾ, ਕਿਉਂ ਲੋਕਾਂ ਤੋਂ ਗਾਲਾਂ ਖਾਂਦਾ ਹੁੰਦਾ? ਤੇਰਾ ਕਿਰਦਾਰ ਕੀ ਹੈ ਸਭ ਨੂੰ ਪਤਾ ਹੈ। ਐਵੇਂ ਕਹਿਤਾ ਉਹਨਾਂ ਨੇ ਬਲਾਤਕਾਰ ਕਰਤਾ ਜੀ, ਉਹਨਾਂ ਨੇ ਆਹ ਕਰਤਾ ਜੀ, ਉਹਨਾਂ ਨੇ ਹਜੂਰੀਏ ਨਾਲ ਜੀ ਗਲਾ ਘੋਟਤਾ ਜੀ। ਓਏ ਭਰਾਵਾ ਐਵੇਂ ਖੱਚਾਂ ਨਾ ਭੋਰਿਆ ਕਰ, ਕਿਉਂ ਗਾਲਾਂ ਖਾਣ ਤੈਨੂੰ ਆਦਤ ਪਈ ਐ, ਆਪਦਾ ਕੰਮ ਕਰ ਲੈ। ਤੇਰੇ ਤੇ ਮੈਂ ਬੋਲਣਾ ਨਹੀਂ ਚਾਹੁੰਦਾ ਸੀ ਕਿਉਂਕਿ ਯਾਰ ਤੇਰਾ ਕਿਰਦਾਰ ਬੜਾ ਛੋਟਾ ਹੈ। ਪਰ ਅੱਜ ਮੈਂ ਤੈਨੂੰ ਦੱਸ ਰਿਹਾ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਇਹ ਹਮੇਸ਼ਾ ਖੱਚਾਂ ਹੀ ਭੋਰਦਾ ਤੇ ਖੱਚ ਹੀ ਇਹਨੇ ਹੁਣ ਭੋਰੀ ਸੀ। ਪਹਿਲਾਂ ਉਹਨਾਂ ਨੇ ਬਲਾਤਕਾਰ ਕਰਿਆ ਜੀ, ਫਿਰ ਹਜੂਰੀ ਨਾਲ ਗਲਾ ਘੋਟਤਾ ਜੀ। ਆ ਫਿਰ ਹੁਣ ਰਿਪੋਰਟ ਦੱਸੋ, ਰਿਪੋਰਟ ਤਾਂ ਸਰਕਾਰ ਨੇ ਤਿਆਰ ਕਰਾਈ ਹੋਣੀ, ਕਿਸੇ ਸਰਕਾਰੀ ਅਦਾਰੇ 'ਚ ਹੀ ਹੋਈ ਹੋਣੀ। ਹੁਣ ਉਹਨਾਂ ਨੂੰ ਵੀ ਗਲਤ ਠਹਿਰਾਏਗਾ।